ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਬਹੁਤ ਸੋਹਣੀ ਦਾਦੇ ਤੇ ਪੋਤੇ ਦੀ ਕਹਾਣੀ ਦੇ ਨਾਲ। ਉਮੀਦ ਹੈ ਇਹ ਕਹਾਣੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਤਾਂ ਸ਼ੁਰੂ ਕਰਦੇ ਹਾਂ ਜੀ। ਕਈਆਂ ਦਿਨਾਂ ਤੋਂ ਆਗਮ ਦੇ ਮਨ ਵਿੱਚ ਆਪਣੀ ਮੰਮੀ ਚਰਨਜੀਤ ਨੂੰ ਲੈ ਕੇ ਨਾਰਾਜ਼ਗੀ ਵੱਧਦੀ ਜਾ ਰਹੀ ਸੀ। ਗੱਲ ਇਹ ਨਹੀਂ ਸੀ ਕਿ ਉਸ ਦੀ ਮੰਮੀ ਆਗਮ ਨੂੰ ਡਾਂਟਦੀ ਸੀ ਜਾਂ ਉਸ ਦਾ ਧਿਆਨ ਨਹੀਂ ਰੱਖਦੀ ਸੀ। ਉਹਨਾਂ ਨੂੰ ਉਸ ਨੂੰ ਖੁਦ ਨੂੰ ਲੈ ਕੇ ਆਪਣੀ ਮੰਮੀ ਨਾਲ ਕੋਈ ਸ਼ਿਕਾਇਤ ਨਹੀਂ ਸੀ। ਆਪਣੀ ਮੰਮੀ ਨਾਲ ਉਸ ਦੀ ਨਾਰਾਜ਼ਗੀ ਦੀ ਵਜ੍ਹਾ ਇਹ ਸੀ ਕਿ ਮੰਮੀ ਦਾ ਵਿਹਾਰ ਉਸ ਦੇ ਦਾਦਾ ਨਾਲ ਬਹੁਤ ਗਲਤ ਸੀ। ਆਗਮ ਦੀ ਮੰਮੀ ਉਸ ਦੇ ਦਾਦਾ ਜੀ ਸਰਦਾਰ ਕਸ਼ਮੀਰ ਸਿੰਘ ਨੂੰ ਬਿਨਾਂ ਗੱਲੋਂ ਅਪਮਾਨਿਤ ਹੀ ਨਹੀਂ ਕਰਦੀ ਸੀ, ਸਗੋਂ ਉਸ ਜਦੋਂ ਉਸ ਦੇ ਪਾਪਾ ਇਕੱਲੇ ਹੁੰਦੇ ਤਾਂ ਉਹਨਾਂ ਨੂੰ ਬਿਨਾਂ ਵਜ੍ਹਾ ਝੂਠ ਬੋਲਦੀ ਰਹਿੰਦੀ। ਦਾਦਾ ਜੀ ਦਾ ਝੂਠ ਝੂਠਾ ਨਾਂ ਲੈ ਕੇ ਉਸ ਦੀ ਬੁਰਾਈ ਕਰਦੀ ਰਹਿੰਦੀ ਸੀ। ਉਸ ਦਿਨ ਤਾਂ ਚਰਨਜੀਤ ਨੇ ਹੱਦ ਹੀ ਕਰ ਦਿੱਤੀ ਸੀ, ਜਦੋਂ ਨਾਨਾ ਜੀ ਦੇ ਸਾਹਮਣੇ ਆਗਮ ਦੇ ਦਾਦਾ ਜੀ ਬੇਇੱਜ਼ਤੀ ਕੀਤੀ ਕੀਤੀ। ਚਰਨਜੀਤ ਦਾ ਇਸ ਤਰ੍ਹਾਂ ਬੋਲਣਾ ਕਸ਼ਮੀਰ ਸਿੰਘ ਨੂੰ ਚੰਗਾ ਨਾ ਲੱਗਿਆ ਤੇ ਉਹ ਬਿਨਾਂ ਰੋਟੀ ਖਾਧੇ ਉੱਥੋਂ ਚਲੇ ਗਏ। ਦਾਦਾ ਜੀ ਦਾ ਨਾਰਾਜ਼ ਹੋਣਾ ਵੀ ਗਲਤ ਨਹੀਂ ਸੀ। ਗੱਲ ਸਿਰਫ਼ ਇੰਨੀ ਸੀ ਕਿ ਦਾਦਾ ਜੀ ਨੇ ਮੰਮੀ ਨੂੰ ਕਿਹਾ, "ਚਰਨਜੀਤ, ਲੱਗਦਾ ਹੈ ਅੱਜ ਤੂੰ ਸਬਜ਼ੀ ਵਿੱਚ ਭੁੱਲ ਕੇ ਲੂਣ ਦੋ ਵਾਰ ਪਾ ਦਿੱਤਾ।" ਕਸ਼ਮੀਰ ਸਿੰਘ ਦੇ ਅਜੇ ਗੱਲ ਮੂੰਹ ਵਿੱਚ ਹੀ ਸੀ, ਚਰਨਜੀਤ ਗੁੱਸੇ ਨਾਲ ਭੜਕਦੀ ਉੱਠੀ, ਕਹਿੰਦੀ, "ਪਾਪਾ ਜੀ, ਹੁਣ ਇਸ ਉਮਰ ਵਿੱਚ ਵੀ ਤੁਸੀਂ ਮੇਰੀ ਬਣਾਈ ਹੋਈ ਹਰ ਇੱਕ ਚੀਜ਼ ਵਿੱਚ ਨੁਕਸ ਹੀ ਕੱਢਦੇ ਰਹੇ ਰਿਹਾ ਕਰੋ। ਇਹ ਨਹੀਂ ਕਿ ਜੋ ਕੁਝ ਮਿਲਦਾ ਹੈ ਚੁੱਪ ਕਰਕੇ ਖਾ ਲਵਾਂ।" ਚਰਨਜੀਤ ਦੀ ਇਸ ਗੱਲ ਤੇ ਇਕੱਲੇ ਆਗਮ ਦੇ ਦਾਦਾ ਜੀ ਹੀ ਨਹੀਂ, ਕੋਲ ਬੈਠੇ ਬਾਕੀ ਜੀਅ ਵੀ ਹੈਰਾਨ ਹੋ ਗਏ ਸੀ। ਆਪਣੀ ਮੰਮੀ ਦੀ ਇਸ ਗੱਲ ਤੇ ਆਗਮ ਬਹੁਤ ਨੂੰ ਆਗਮ ਨੂੰ ਬਹੁਤ ਗੁੱਸਾ ਆਇਆ। ਉਸ ਦਾ ਦਿਲ ਕਰਦਾ ਕੀਤਾ ਕਿ ਉਹ ਦਾਦਾ ਜੀ ਦੇ ਨਾਲ ਹੀ ਉੱਠ ਕੇ ਚਲੇ ਜਾਵੇ, ਪਰ ਪਰ ਚਰਨਜੀਤ ਨੇ ਜਦੋਂ ਗੁੱਸੇ ਨਾਲ ਆਗਮ ਵੱਲ ਆਗਮ ਵੱਲ ਦੇਖਿਆ ਤਾਂ ਉਸ ਦੀ ਹਿੰਮਤ ਨਾ ਹੋਈ। ਉਸ ਨੇ ਆਪਣੇ ਪਾਪਾ ਵੱਲ ਦੇਖਿਆ ਤਾਂ ਉਹ ਚੁੱਪ ਕਰਕੇ ਰੋਟੀ ਖਾ ਰਹੇ ਸੀ। ਉਸ ਨੇ ਚਰਨਜੀਤ ਨੂੰ ਇੱਕ ਵਾਰ ਵੀ ਨਹੀਂ ਟੋਕਿਆ ਕਿ ਤੂੰ ਪਾਪਾ ਨਾਲ ਇਸ ਤਰ੍ਹਾਂ ਗੱਲ ਕਿਉਂ ਕਰ ਰਹੀ ਹੈ। ਉਸ ਨੇ ਆਪਣੇ ਪਾਪਾ ਤੇ ਵੀ ਬਹੁਤ ਗੁੱਸਾ ਆਇਆ ਮੰਮੀ ਦੇ ਇਸ ਤਰ੍ਹਾਂ ਬੋਲਣ ਤੇ। "ਪਾਪਾ, ਮੰਮੀ ਨੂੰ ਰੋਕਦੇ ਕਿਉਂ ਨਹੀਂ? ਮੰਮੀ ਤੋਂ ਇੰਨਾ ਡਰਦੇ ਕਿਉਂ ਆ?" ਆਗਮ ਦੇ ਨਾਨਾ ਜੀ ਨੇ ਆਗਮ ਦੀ ਮੰਮੀ ਨੂੰ ਕਿਹਾ ਕਿ ਬੇਟਾ, ਆਪਣੇ ਸਹੁਰੇ ਨਾਲ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ। ਨਾਨਾ ਜੀ ਦੀ ਗੱਲ ਤੇ ਚਰਨਜੀਤ ਆਪਣਾ ਹੀ ਰੋਣਾ ਰੋਣ ਲੱਗ ਗਈ ਤੇ ਨਾਨਾ ਜੀ ਨੂੰ ਝੂਠ ਬੋਲਣ ਲੱਗ ਗਈ। ਮੰਮੀ ਆਪਣੀ ਮੰਮੀ ਦੀ ਗੱਲ ਸੁਣ ਕੇ ਆਗਮ ਹੈਰਾਨ ਹੋ ਰਿਹਾ। ਮੰਮੀ ਉਸ ਨੂੰ ਤਾਂ ਕਹਿੰਦੀ ਕਿ ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ, ਪਰ ਆਪ ਖੁਦ ਕਿੰਨਾ ਝੂਠ ਬੋਲ ਰਹੀ ਹੈ। ਮੰਮੀ ਦਾਦਾ ਜੀ ਦਾ ਕਿਹੜਾ ਧਿਆਨ ਰੱਖਦੀ ਹੈ। ਪਰ ਆਗਮ ਨੂੰ ਇਹ ਸਮਝ ਨਹੀਂ ਆਉਂਦਾ ਆਉਂਦਾ ਸੀ ਕਿ ਉਸ ਦੀ ਮੰਮੀ ਦਾਦਾ ਜੀ ਨਾਲ ਇੰਨਾ ਨਾਰਾਜ਼ ਕਿਉਂ ਰਹਿੰਦੇ ਹੈ ਤੇ ਉਹ ਹਮੇਸ਼ਾ ਗਲਤ ਕਿਉਂ ਬੋਲਦੀ ਰਹਿੰਦੀ ਹੈ। ਇੱਕ ਦਿਨ ਆਗਮ ਨੇ ਆਪਣੇ ਦਾਦਾ ਜੀ ਨੂੰ ਪੁੱਛਿਆ ਕਿ ਬਾਪੂ ਜੀ, ਮੰਮੀ ਤੁਹਾਡੀ ਇੰਨੀ ਬੇਇੱਜ਼ਤੀ ਕਰਦੀ ਹੈ ਤਾਂ ਤੁਸੀਂ ਇਹਨਾਂ ਦੇ ਨਾਲ ਕਿਉਂ ਰਹਿੰਦੇ ਹੋ? ਤੁਸੀਂ ਚਾਚਾ ਜੀ ਦੇ ਕੋਲ ਕਿਉਂ ਨਹੀਂ ਜਾਂਦੇ ਚਲੇ ਜਾਂਦੇ? ਫਿਰ ਕਸ਼ਮੀਰ ਸਿੰਘ ਕਹਿੰਦੇ, ਬੇਟਾ ਆਪਣੇ ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਤੇਰੇ ਪਾਪਾ ਤੇ ਚਾਚੇ ਦੇ ਨਾਮ ਕਰ ਦਿੱਤੀ ਹੈ ਤੇ ਜੋ ਮੈਂ ਥੋੜ੍ਹਾ ਬਹੁਤਾ ਆਪਣੇ ਲਈ ਰੱਖਿਆ ਸੀ, ਉਹ ਮੇਰਾ ਪੈਸਾ ਮੇਰੀ ਬਿਮਾਰੀ 'ਤੇ ਖਰਚ ਹੋ ਗਿਆ। ਹੁਣ ਮੇਰੇ ਕੋਲ ਹੋਰ ਕੋਈ ਨਹੀਂ ਬਚਿਆ, ਬਸ ਥੋੜ੍ਹੇ ਜਿਹੇ ਪੈਸੇ ਆ ਜੋ ਮੈਂ ਆਪਣੇ ਜਿਉਂਦੇ ਜੀ ਕਿਸੇ ਨੂੰ ਨਹੀਂ ਦੇਣਾ ਚਾਹੁੰਦਾ। ਬੇਟਾ, ਤੇਰੇ ਮੰਮੀ ਪਾਪਾ ਮੇਰੇ 'ਤੇ ਦਬਾਅ ਪਾਉਂਦੇ ਆ ਕਿ ਇਹ ਪੈਸੇ ਸਾਨੂੰ ਦੇ ਦੇ ਇਹ ਤੇ ਇਹ ਪੈਸੇ ਮੈਂ ਦੇਣਾ ਨਹੀਂ ਚਾਹੁੰਦਾ, ਇਸ ਲਈ ਉਹ ਮੇਰੇ ਨਾਲ ਨਾਰਾਜ਼ ਰਹਿੰਦੇ ਆ। ਇਹੀ ਗੱਲਾਂ ਸੋਚਦੇ ਸੋਚਦੇ ਆਗਮ ਨੂੰ ਨੀਂਦ ਆ ਗਈ। ਉਹ ਗੂੜ੍ਹੀ ਨੀਂਦ ਵਿੱਚ ਸੌਂ ਰਿਹਾ ਸੀ ਕਿ ਉਸਦੇ ਦੋਸਤ ਸ਼ਿਵ ਨੇ ਉਸ ਨੂੰ ਝੰਜੋੜ ਕੇ ਉਠਾ ਦਿੱਤਾ। ਕਹਿੰਦਾ, ਆਗਮ, ਤੂੰ ਦਿਨ ਵੇਲੇ ਸੌਂ ਰਿਹਾ ਹੈ, ਚੱਲ ਸਾਡੇ ਘਰੇ ਚੱਲਦੇ ਆਂ, ਮੇਰੇ ਦਾਦਾ ਜੀ ਮੇਰੇ ਲਈ ਗਿਫਟ ਲੈ ਕੇ ਆਏ ਆ। ਫਿਰ ਆਗਮ ਆਪਣੇ ਦੋਸਤ ਦੇ ਨਾਲ ਉਸ ਦੇ ਘਰ ਚਲਾ ਗਿਆ। ਉਸਨੇ ਆਗਮ ਨੂੰ ਆਪਣਾ ਸਾਈਕਲ ਦਿਖਾਇਆ ਤੇ ਆਗਮ ਨੂੰ ਆਪਣੇ ਦਾਦਾ ਜੀ ਦੇ ਕੋਲ ਲੈ ਗਿਆ। ਆਗਮ ਨੇ ਦੇਖਿਆ ਕਿ ਸ਼ਿਵ ਦੇ ਦਾਦਾ ਜੀ ਤੇ ਉਸਦੀ ਮੰਮੀ ਸਾਰੇ ਇਕੱਠੇ ਬੈਠ ਕੇ ਖਾਣਾ ਖਾ ਰਹੇ ਸੀ। ਆਗਮ ਨੇ ਆਗਮ ਦੇਖ ਰਿਹਾ ਸੀ ਕਿ ਸ਼ਿਵ ਦੀ ਮੰਮੀ ਸ਼ਿਵ ਦੇ ਦਾਦਾ ਜੀ ਨੂੰ ਕਿੰਨੇ ਪਿਆਰ ਨਾਲ ਰੋਟੀ ਖਵਾ ਰਹੀ ਸੀ। ਆਗਮ ਆਪਣੀ ਮੰਮੀ ਬਾਰੇ ਸੋਚਣ ਲੱਗ ਗਿਆ। ਆਗਮ ਸੋਚਣ ਲੱਗ ਗਿਆ ਕਿ ਮੇਰੀ ਮੰਮੀ ਤਾਂ ਮੇਰੇ ਦਾਦਾ ਜੀ ਨੂੰ ਕਦੇ ਵੀ ਇਸ ਤਰ੍ਹਾਂ ਰੋਟੀ ਨਹੀਂ ਦਿੰਦੀ। ਮੰਮੀ ਜਦੋਂ ਵੀ ਕੋਈ ਚੀਜ਼ ਬਣਾਉਂਦੀ ਹੈ ਤਾਂ ਸਭ ਤੋਂ ਪਹਿਲਾਂ ਪਾਪਾ ਨੂੰ ਹੀ ਦਿੰਦੀ ਹੈ, ਫਿਰ ਮੈਨੂੰ ਦਿੰਦੀ ਹੈ ਤੇ ਫਿਰ ਐਂਡ 'ਤੇ ਦਾਦਾ ਜੀ ਨੂੰ ਦਿੰਦੀ ਹੈ ਤੇ ਉਹ ਵੀ ਬਹੁਤ ਗੁੱਸੇ ਨਾਲ ਦਿੰਦੀ ਹੈ। ਇਹੀ ਸੋਚਦਾ ਸੋਚਦਾ ਆਗਮ ਆਪਣੇ ਘਰ ਆ ਗਿਆ। ਆਗਮ ਦੇ ਨਾਨਾ ਜੀ ਕਈਆਂ ਕਈ ਦਿਨਾਂ ਤੋਂ ਆਗਮ ਵੱਲ ਦੇਖ ਰਿਹਾ ਸੀ। ਉਹਨਾਂ ਨੇ ਆਗਮ ਨੂੰ ਪੁੱਛਿਆ ਕਿ ਆਗਮ ਬੇਟਾ, ਮੈਂ ਤੁਹਾਨੂੰ ਤਿੰਨਾਂ ਚਾਰਾਂ ਦਿਨਾਂ ਦਾ ਦੇਖ ਰਿਹਾ ਹਾਂ, ਤੇਰੇ ਹੱਥ ਵਿੱਚ ਕਿਤਾਬ ਹੁੰਦੇ ਹੋਏ ਵੀ ਤੇਰਾ ਧਿਆਨ ਕਿਤੇ ਹੋਰ ਹੀ ਹੁੰਦਾ। ਕੀ ਗੱਲ ਹੈ, ਤੂੰ ਇੰਨਾ ਪਰੇਸ਼ਾਨ ਕਿਉਂ ਹੈ? ਆਗਮ ਪਹਿਲਾਂ ਤਾਂ ਕੁਝ ਦੇਰ ਚੁੱਪ ਰਿਹਾ, ਫਿਰ ਉਸਨੇ ਨਾਨਾ ਜੀ ਦੇ ਵਾਰ-ਵਾਰ ਪੁੱਛਣ 'ਤੇ।
ਕਹਿੰਦਾ, ਨਾਨਾ ਜੀ, ਮੰਮੀ ਸਾਰਾ ਦਿਨ ਦਾਦਾ ਜੀ ਦੀ ਇੰਨੀ ਬੇਇੱਜ਼ਤੀ ਕਿਉਂ ਕਰਦੀ ਹੈ? ਅੱਜ ਮੈਂ ਸ਼ਿਵ ਦੇ ਮੰਮੀ ਪਾਪਾ ਨੂੰ ਦੇਖਿਆ ਸੀ, ਉਹ ਤਾਂ ਉਸ ਦੇ ਦਾਦਾ ਜੀ ਦੀ ਬਹੁਤ ਇੱਜ਼ਤ ਕਰਦੇ ਆ, ਫਿਰ ਮੇਰੀ ਮੰਮੀ ਇਹੋ ਜਿਹੀ ਕਿਉਂ ਹੈ? ਤੁਸੀਂ ਤਾਂ ਉਸ ਦੇ ਪਾਪਾ ਹੋ, ਤੁਸੀਂ ਉਸ ਨੂੰ ਕੁਝ ਕਹਿੰਦੇ ਕਿਉਂ ਨਹੀਂ? ਨਾਨਾ ਜੀ ਨੇ ਆਗਮ ਦੇ ਮੋਢੇ 'ਤੇ ਹੱਥ ਰੱਖਦੇ ਹੋਏ ਕਿਹਾ, ਲੱਗਦਾ ਹੈ ਤੈਨੂੰ ਆਪਣੇ ਦਾਦਾ ਜੀ ਨਾਲ ਬਹੁਤ ਪਿਆਰ ਹੈ। ਸੱਚ ਕਹਾਂ ਤਾਂ ਬੇਟਾ, ਤੇਰੀ ਮੰਮੀ ਦਾ ਵਿਹਾਰ ਮੈਨੂੰ ਵੀ ਚੰਗਾ ਨਹੀਂ ਲੱਗਦਾ, ਪਰ ਉਸਨੂੰ ਸਮਝਾਉਣਾ ਇੰਨਾ ਸੌਖਾ ਨਹੀਂ ਹੈ। ਪਰ ਤੂੰ ਟੈਨਸ਼ਨ ਨਾ ਲੈ, ਮੈਂ ਉਸਨੂੰ ਆਪਣੇ ਤਰੀਕੇ ਨਾਲ ਸਮਝਾਵਾਂਗਾ। ਆਪਣੇ ਨਾਨਾ ਜੀ ਦੀ ਗੱਲ ਸੁਣ ਕੇ ਆਗਮ ਨੂੰ ਸਕੂਨ ਮਹਿਸੂਸ ਹੋਇਆ। ਆਗਮ ਦੇ ਨਾਨਾ ਜੀ ਦਸ ਦਿਨਾਂ ਲਈ ਉਹਨਾਂ ਦੇ ਕੋਲ ਰਹਿਣ ਆਏ ਸੀ, ਪਰ ਪੰਜ ਛੇ ਦਿਨਾਂ ਬਾਅਦ ਹੀ ਉਹ ਉਹ ਉਹਨਾਂ ਦੇ ਨੇ ਆਪਣੇ ਪਿੰਡ ਵਾਪਸ ਜਾਣ ਦਾ ਮਨ ਬਣਾ ਲਿਆ। ਆਗਮ ਦੇ ਮੰਮੀ ਪਾਪਾ ਨੇ ਉਹਨਾਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਜ਼ਰੂਰੀ ਕੰਮ ਦਾ ਬਹਾਨਾ ਬਣਾ ਕੇ ਉਹਨਾਂ ਦੀ ਗੱਲ ਅਣਸੁਣੀ ਕਰ ਦਿੱਤੀ ਜਾਂਦੀ। ਜਾਂਦੇ ਜਾਂਦੇ ਉਹ ਆਗਮ ਦੀ ਮੰਮੀ ਨੂੰ ਛੁੱਟੀਆਂ ਵਿੱਚ ਆਉਣ ਲਈ ਕਹਿ ਕੇ ਗਏ। ਜਦੋਂ ਆਗਮ ਨੂੰ ਛੁੱਟੀਆਂ ਹੋਈਆਂ ਤਾਂ ਉਹ ਆਪਣੇ ਨਾਨਕੇ ਗਏ। ਆਗਮ ਨੂੰ ਲੈ ਕੇ ਜਦੋਂ ਚਰਨਜੀਤ ਆਪਣੇ ਪੇਕੇ ਗਏ ਤਾਂ ਉਸ ਨੂੰ ਆਪਣੇ ਪੇਕੇ ਘਰ ਦਾ ਮਾਹੌਲ ਬਹੁਤ ਖਰਾਬ ਲੱਗਿਆ। ਇੱਕ ਤਾਂ ਉਹ ਆਪਣੀ ਮੰਮੀ ਦੀ ਮੌਤ ਤੋਂ ਬਾਅਦ ਪਹਿਲੀ ਵਾਰ ਆਪਣੇ ਪੇਕੇ ਗਈ ਸੀ, ਇਸ ਲਈ ਉਸ ਨੂੰ ਆਪਣੇ ਮਾਂ ਦਾ ਮਾਂ ਨਾ ਹੋਣ ਕਰਕੇ ਬਹੁਤ ਘਰ ਕਰਕੇ ਘਰ ਬਹੁਤ ਸੁੰਨਾ ਸੁੰਨਾ ਲੱਗ ਰਿਹਾ ਸੀ ਤੇ ਪਾਪਾ ਵੀ ਬਹੁਤ ਉਦਾਸ ਲੱਗ ਰਹੇ ਸੀ। ਚਰਨਜੀਤ ਸੋਚ ਰਹੀ ਸੀ ਕਿ ਜਦੋਂ ਪਾਪਾ ਸਾਡੇ ਕੋਲ ਆਏ ਸੀ ਤਾਂ ਉਦੋਂ ਤਾਂ ਇੰਨੇ ਉਦਾਸ ਨਹੀਂ ਲੱਗ ਰਹੇ ਸੀ ਤੇ ਹੁਣ ਪਾਪਾ ਨੂੰ ਕੀ ਹੋ ਗਿਆ। ਫਿਰ ਚਰਨਜੀਤ ਦੇ ਪੁੱਛਣ 'ਤੇ ਆਗਮ ਦੇ ਨਾਨਾ ਜੀ ਕਹਿੰਦੇ ਕਿ ਇਕੱਲੇ ਬੈਠੇ ਰਹਿਣ ਨਾਲ ਮਨ ਬਹੁਤ ਉਦਾਸ ਹੋ ਜਾਂਦਾ ਹੈ। ਪੁੱਤਾਂ ਪੁੱਤ ਤੇ ਨੂੰਹ ਸਾਰਾ ਸਾਰੇ ਆਪੋ ਆਪਣੇ ਕੰਮਾਂ ਵਿੱਚ ਬਿਜ਼ੀ ਰਹਿੰਦੇ ਆ ਤੇ ਬੱਚੇ ਵੀ ਸਕੂਲ ਤੇ ਫਿਰ ਉਹ ਟਿਊਸ਼ਨ ਚਲੇ ਜਾਂਦੇ ਤੇ ਟਿਊਸ਼ਨ ਤੋਂ ਆ ਕੇ ਉਹ ਟੀ ਵੀ ਦੇਖਣ ਲੱਗ ਜਾਂਦੇ ਆ। ਉਹ ਟੀ ਵੀ 'ਤੇ ਵੀ ਕਾਰਟੂਨ ਦੇਖਦੇ ਆ ਤੇ ਮੈਨੂੰ ਟੀ ਵੀ ਵੀ ਨਹੀਂ ਦੇਖਣ ਦਿੰਦੇ। ਜੇ ਮੈਂ ਸ਼ਾਇਦ ਟੀ ਵੀ ਦੇਖਦਾ ਤਾਂ ਮੇਰਾ ਧਿਆਨ ਵੀ ਕਿਤੇ ਹੋਰ ਲੱਗ ਜਾਵੇ। ਜੇ ਮੈਂ ਕੋਈ ਖਬਰ ਜਾਂ ਕੁਝ ਵੀ ਸੁਣਨ ਲੱਗ ਜਾਵਾਂ ਤਾਂ ਉਹ ਰੌਲਾ ਪਾ ਕੇ ਆਪਣੀਆਂ ਮਾਵਾਂ ਨੂੰ ਆਵਾਜ਼ ਦੇਣ ਲੱਗ ਜਾਂਦੇ ਆ। ਫਿਰ ਉਹਨਾਂ ਦੀਆਂ ਮਾਵਾਂ ਕਹਿੰਦੀਆਂ ਨੇ ਕਿ ਪਾਪਾ ਜੀ, ਜੇ ਤੁਸੀਂ ਬੱਚਿਆਂ ਨੂੰ ਪਿਆਰ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਰਵਾਇਆ ਵੀ ਨਾ ਕਰੋ। ਤੁਸੀਂ ਸਾਰਾ ਦਿਨ ਟੀ ਵੀ ਦੇਖਦੇ ਰਹੋ ਹੋ ਰਹਿੰਦੇ ਹੋ, ਬੱਚੇ ਆ ਕੇ ਟੀ ਵੀ ਦੇਖਦੇ ਆ ਤੇ ਤੁਸੀਂ ਉਹਨਾਂ ਨੂੰ ਰਿਮੋਟ ਨਹੀਂ ਦਿੰਦੇ। ਚਰਨਜੀਤ ਦੇਖ ਰਹੀ ਸੀ ਕਿ ਉਸ ਦੇ ਭਰਾਵਾਂ ਦਾ ਵੀ ਸੁਭਾਅ ਬਹੁਤ ਬਦਲ ਗਿਆ ਸੀ।
ਪਹਿਲਾਂ ਉਹ ਜਿੰਨਾ ਪਾਪਾ ਦਾ ਧਿਆਨ ਰੱਖਦੇ ਸੀ, ਹੁਣ ਉਹ ਬਿਲਕੁਲ ਵੀ ਨਹੀਂ ਰੱਖਦੇ ਸੀ। ਉਸ ਦਿਨ ਵੀ ਜਦੋਂ ਪਾਪਾ ਠੀਕ ਨਹੀਂ ਸੀ ਤਾਂ ਉਹ ਮੂੰਹ ਵਿੱਚ ਰੋਟੀ ਪਾਉਣ ਲੱਗੇ ਤਾਂ ਬੁਰਕੀ ਉਹਨਾਂ ਦੇ ਕੱਪੜਿਆਂ 'ਤੇ ਡਿੱਗ ਗਈ ਤਾਂ ਵੱਡੇ ਵੀਰ ਜੀ ਨੂੰ ਦੇਖ ਕੇ ਬਹੁਤ ਗੁੱਸਾ ਆਇਆ ਸੀ ਤੇ ਕਹਿੰਦੇ, ਰਾਜਵੀਰ ਨੂੰ ਪਾਪਾ ਨੂੰ ਉਹਨਾਂ ਦੇ ਕਮਰੇ ਵਿੱਚ ਬਿਠਾ ਕੇ ਰੋਟੀ ਕਿਉਂ ਨਹੀਂ ਦਿੱਤੀ ਦਿੰਦੀ? ਵਾਰ-ਵਾਰ ਉਹਨਾਂ ਦੀਆਂ ਬੁਰਕੀਆਂ ਹੱਥ ਵਿੱਚ ਡਿੱਗਦੀਆਂ ਨੇ ਤੇ ਸਾਹਮਣੇ ਦੇਖ ਕੇ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਫਿਰ ਦੂਸਰੇ ਹੀ ਦਿਨ ਪਾਪਾ ਦਾ ਇਕੱਲੇ ਬੈਠ ਕੇ ਜੋ ਰੋਟੀ ਖਾਂਦੇ ਸੀ ਉਹ ਵੀ ਬੈਠਣਾ ਬੰਦ ਇਕੱਠੇ ਬੈਠ ਕੇ ਰੋਟੀ ਖਾਂਦੇ ਸੀ, ਉਹ ਵੀ ਬੈਠਣਾ ਬੰਦ ਹੋ ਗਿਆ ਸੀ। ਆਪਣੇ ਪਾਪਾ ਦੇ 'ਤੇ ਹੋ ਰਹੇ ਅਨਿਆਏ ਨੂੰ ਦੇਖ ਕੇ ਵੀ ਚਰਨਜੀਤ ਕੁਝ ਨਹੀਂ ਕਰ ਸਕਦੀ ਸੀ। ਫਿਰ ਉਸ ਦੇ ਭਰਾ ਤੇ ਭਰਜਾਈਆਂ ਨੇ ਚਰਨਜੀਤ ਨੂੰ ਪਾਪਾ ਪਾਪੇ ਬਾਰੇ ਬਹੁਤ ਕੁਝ ਕਿਹਾ। ਵੱਡਾ ਭਰਾ ਕਹਿੰਦਾ ਕਿ ਪਾਪਾ ਆਪਣੇ ਦੋ ਲੱਖ ਦੀ ਐਫ ਡੀ ਤੁੜਾ ਤੁੜਾ ਕੇ ਸਾਨੂੰ ਕਿਉਂ ਨਹੀਂ ਦਿੰਦੇ? ਜੇ ਪਾਪਾ ਸਾਨੂੰ ਪੈਸੇ ਨਾ ਦੇਵੇਗਾ ਤਾਂ ਅਸੀਂ ਇਹਨਾਂ ਨੂੰ ਬਿਰਧ ਆਸ਼ਰਮ ਛੱਡ ਆਵਾਂਗੇ। ਜਦੋਂ ਉਹਨਾਂ ਨੇ ਉਹਨਾਂ ਨੇ ਚਰਨਜੀਤ ਨੂੰ ਕਿਹਾ ਕਿ ਉਹ ਪਾਪਾ ਨੂੰ ਬਿਰਧ ਆਸ਼ਰਮ ਛੱਡ ਕੇ ਆਉਣ ਦੀ ਗੱਲ ਕਰ ਰਹੇ ਆ, ਤਾਂ ਉਹਨਾਂ ਦੀ ਗੱਲ ਸੁਣ ਕੇ ਚਰਨਜੀਤ ਨੂੰ ਬਹੁਤ ਗੁੱਸਾ ਆਇਆ ਤੇ ਕਹਿੰਦੀ, ਅੱਛਾ, ਗੱਲ ਇੱਥੋਂ ਤੱਕ ਪਹੁੰਚ ਗਈ ਹੈ ਕਿ ਦੋ ਦੋ ਮੁੰਡੇ ਦੇ ਹੁੰਦੇ ਹੋਏ, ਇੱਕ ਧੀ ਦੇ ਹੁੰਦੇ ਹੋਏ ਵੀ ਪਾਪਾ ਨੂੰ ਬਿਰਧ ਆਸ਼ਰਮ ਜਾਣਾ ਪਵੇਗਾ। ਆਗਮ ਕੋਲ ਬੈਠਾ ਸੀ। ਉਸ ਨੇ ਆਪਣੀ ਮੰਮੀ ਤੇ ਪਾਪਾ ਦੀ ਮਾਮਾ ਦੀ ਬਹਿਸ ਬਹਿਸ ਹੁੰਦੇ ਦੇਖ ਕੇ ਆਪਣੀ ਮੰਮੀ ਨੂੰ ਪੁੱਛਿਆ, ਮੰਮੀ, ਇਹ ਬਿਰਧ ਆਸ਼ਰਮ ਕੀ ਹੁੰਦਾ ਹੈ? ਹੁਣ ਕੀ ਨਾਨਾ ਜੀ ਉੱਥੇ ਜਾਣਗੇ ਰਹਿਣਗੇ? ਮੈਂ ਵੀ ਉਹਨਾਂ ਦੇ ਨਾਲ ਜਾ ਸਕਦਾ ਹਾਂ? ਚਰਨਜੀਤ ਨੇ ਆਗਮ ਨੂੰ ਡਾਂਟਦੇ ਹੋਏ ਕਿਹਾ ਕਿ ਜਦੋਂ ਵੱਡੇ ਗੱਲ ਕਰਦੇ ਹੋਣ ਤਾਂ ਬੱਚੇ ਵਿੱਚ ਨਹੀਂ ਬੋਲਦੇ। ਤੂੰ ਬਾਹਰ ਜਾ, ਬਾਹਰ ਜਾ ਕੇ ਖੇਡ। ਆਗਮ ਦੇ ਬਾਹਰ ਜਾਣ ਤੋਂ ਬਾਅਦ ਚਰਨਜੀਤ ਆਪਣੇ ਭਰਾ ਤੇ ਭਰਜਾਈਆਂ ਨੂੰ ਕਹਿੰਦੀ, ਜਿਸ ਦਿਨ ਦੀ ਮੈਂ ਆਈ ਹਾਂ, ਤੁਹਾਡੇ ਜੋ ਵੀ ਜੋ ਪਾਪਾ ਦੇ ਪ੍ਰਤੀ ਵਿਹਾਰ ਹੈ, ਇਸ ਨੂੰ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ ਹੈ। ਪਾਪਾ ਦੇ ਤਿੰਨ ਬੱਚੇ ਬੱਚਿਆਂ ਦੇ ਹੁੰਦੇ ਹੋਏ ਵੀ ਜੇ ਉਹ ਬਿਰਧ ਆਸ਼ਰਮ ਜਾਣ ਤਾਂ ਇਸ ਤੋਂ ਵੱਡੀ ਸ਼ਰਮ ਦੀ ਦੀ ਗੱਲ ਕੀ ਹੋ ਸਕਦੀ ਹੈ? ਤੇ ਕਹਿੰਦੀ, ਤੁਸੀਂ ਚਿੰਤਾ ਨਾ ਕਰੋ ਪਾਪਾ, ਮੈਂ ਪਾਪਾ ਨੂੰ ਆਪਣੇ ਨਾਲ ਲੈ ਜਾਵਾਂਗੀ, ਪਰ ਇੱਕ ਗੱਲ ਜ਼ਰੂਰ ਕਹਾਂਗੀ ਵੀਰੇ, ਜਿਸ ਮਾਂ ਮਾਂ ਪਿਓ ਨੇ ਇੰਨੇ ਦੁੱਖ ਤਕਲੀਫਾਂ ਵਿੱਚ ਸਾਨੂੰ ਪਾਲ ਪੋਸ ਕੇ ਵੱਡੇ ਕੀਤਾ ਤੇ ਉਹਨਾਂ ਦੀ ਇਸ ਉਮਰ ਵਿੱਚ ਜੇ ਆਪਾਂ ਇਸ ਤਰ੍ਹਾਂ ਬੇਇੱਜ਼ਤੀ ਕਰੇ ਕਰੀਏ ਤਾਂ ਚੰਗਾ ਲੱਗਦਾ ਹੈ? ਮੈਂ ਪਾਪਾ ਨੂੰ ਆਪਣੇ ਨਾਲ ਆਪਣੇ ਪਿੰਡ ਲੈ ਜਾਵਾਂਗੀ। ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਆ ਗਈ। ਰਾਤ ਨੂੰ ਚਰਨਜੀਤ ਨੇ ਆਪਣੇ ਪਾਪਾ ਆਪਣੇ ਪਾਪਾ ਨਾਲ ਜਾਣ ਲਈ ਕਿਹਾ। ਉਸ ਦੇ ਪਾਪਾ ਕੁਝ ਟਾਈਮ ਚੁੱਪ ਰਹਿਣ ਤੋਂ ਬਾਅਦ ਕਹਿੰਦੇ, ਬੇਟਾ, ਤੂੰ ਜੋ ਕੁਝ ਮੈਨੂੰ ਦੱਸ ਰਹੀ ਹੈ, ਇਹ ਗੱਲ ਮੇਰੇ ਨਾਲ ਕਹੀ ਕੋਈ ਨਵੀਂ ਨਹੀਂ ਹੈ। ਅੱਜ ਕੱਲ੍ਹ ਤਾਂ ਸਾਡੇ ਵਰਗੇ ਬਜ਼ੁਰਗਾਂ ਦਾ ਹਰ ਜਗ੍ਹਾ ਇਹੀ ਹਾਲ ਹੈ। ਕੋਈ ਵਿਹਲਾ।
ਵਿਰਲਾ ਹੀ ਹੋਵੇਗਾ ਜਿਸ ਨੂੰ ਇਸ ਉਮਰ ਵਿੱਚ ਆਪਣੇ ਬੱਚਿਆਂ ਤੋਂ ਮਾਣ ਸਤਿਕਾਰ ਮਿਲਦਾ ਹੋਵੇਗਾ। ਕੁਝ ਦੇਰ ਫਿਰ ਚੁੱਪ ਹੋਣ ਤੋਂ ਬਾਅਦ ਉਹ ਕਹਿੰਦੇ, ਬੇਟਾ ਤੂੰ ਸ਼ਾਇਦ ਮੇਰੇ ਤੋਂ ਮੇਰੇ ਤੋਂ ਬਿਰਧ ਆਸ਼ਰਮ ਜਾਣ ਵਾਲੀ ਗੱਲ ਇਸ ਲਈ ਛੁਪਾਈ ਹੈ ਕਿ ਮੈਨੂੰ ਇਹ ਸੁਣ ਕੇ ਬੁਰਾ ਲੱਗੇਗਾ, ਪਰ ਮੈਨੂੰ ਆਗਮ ਨੇ ਪਹਿਲਾਂ ਹੀ ਦੱਸ ਦਿੱਤਾ ਸੀ, ਮਾਮਾ ਮਾਮੀ ਮੈਨੂੰ ਬਿਰਧ ਆਸ਼ਰਮ ਛੱਡ ਕੇ ਆਉਣ ਦੀ ਗੱਲ ਕਰ ਰਹੇ ਨੇ ਤੇ ਆਗਮ ਪੁੱਛ ਰਿਹਾ ਸੀ ਕਿ ਨਾਨਾ ਜੀ, ਫਿਰ ਮੰਮੀ ਉਹਨਾਂ ਨਾਲ ਲੜ ਕਿਉਂ ਰਹੀ ਸੀ? ਪਹਿਲਾਂ ਤਾਂ ਮੈਂ ਉਸ ਨੂੰ ਟਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸਦੇ ਵਾਰ-ਵਾਰ ਪੁੱਛਣ 'ਤੇ ਫਿਰ ਮੈਨੂੰ ਉਸ ਨੂੰ ਦੱਸਣਾ ਪਿਆ। ਮੈਂ ਕਿਹਾ ਕਿ ਜਦੋਂ ਬੱਚਿਆਂ ਦੇ ਦਿਲ ਤੇ ਘਰ ਵਿੱਚ ਆਪਣੇ ਮਾਂ-ਪਿਓ ਲਈ ਜਗ੍ਹਾ ਘੱਟ ਜਾਏ ਤਾਂ ਫਿਰ ਮਾਂ-ਪਿਓ ਨੂੰ ਬੱਚੇ ਬਿਰਧ ਆਸ਼ਰਮ ਭੇਜ ਦਿੰਦੇ। ਚਰਨਜੀਤ ਨੂੰ ਜਾਣਦੀ ਜਾਣਦੀ ਹੈ ਕਿ ਮੇਰੀ ਗੱਲ ਸੁਣ ਕੇ ਉਸ ਨੇ ਮੈਨੂੰ ਅੱਗੋਂ ਹੀ ਕਿਹਾ, ਕਹਿੰਦਾ, ਫਿਰ ਨਾਨਾ ਜੀ ਤੁਸੀਂ ਮੇਰੇ ਨਾਲ ਤੁਸੀਂ ਆਪਣੇ ਨਾਲ ਮੇਰਾ ਦਾਦਾ ਜੀ ਨੂੰ ਵੀ ਲੈ ਜਾਇਓ। ਮੇਰੀ ਮੰਮੀ ਵੀ ਹਰ ਵਕਤ ਮੇਰੇ ਦਾ ਮੇਰੇ ਪਾਪਾ ਨੂੰ ਇਹੀ ਕਹਿੰਦੀ ਰਹਿੰਦੀ ਹੈ ਕਿ ਜਦੋਂ ਦੇ ਪਾਪਾ ਆਪਣੇ ਘਰ ਆਏ ਤਾਂ ਆਪਣੀ ਪ੍ਰਾਈਵੇਸੀ ਖਤਮ ਹੋ ਗਈ ਹੈ ਤੇ ਘਰ ਵਿੱਚ ਜਗ੍ਹਾ ਵੀ ਘੱਟ ਗਈ ਹੈ ਤੇ ਮੇਰੇ ਦਾਦਾ ਜੀ ਦਾ ਵੀ ਘਰੇ ਦਿਲ ਨਹੀਂ ਲੱਗਦਾ। ਜੇ ਤੁਸੀਂ ਦੋਨੇ ਇਕੱਠੇ ਰਹੋਗੇ ਤਾਂ ਉਹਨਾਂ ਦਾ ਵੀ ਟਾਈਮ ਪਾਸ ਹੋ ਜਾਵੇਗਾ ਜਾਇਆ ਕਰੇਗਾ। ਆਪਣੇ ਪਾਪਾ ਦੀ ਗੱਲ ਸੁਣ ਕੇ ਚਰਨਜੀਤ ਬਿਲਕੁਲ ਚੁੱਪ ਹੋ ਗਈ। ਤਾਂ ਚਰਨਜੀਤ ਦੇ ਪਾਪਾ ਨੇ ਚਰਨਜੀਤ ਵੱਲ ਵੇਖ ਕੇ ਕਿਹਾ ਕਿ ਦੇਖੋ ਬੇਟਾ, ਛੋਟੇ ਬੱਚੇ ਕਿੰਨੇ ਸਮਝਦਾਰ ਹੁੰਦੇ ਆ, ਉਹ ਆਪਣੀਆਂ ਮੁਸ਼ਕਲਾਂ ਦਾ ਹੱਲ ਕਿੰਨੀ ਜਲਦੀ ਕੱਢ ਲੈਂਦੇ ਆ। ਫਿਰ ਕੁਝ ਟਾਈਮ ਚਰਨਜੀਤ ਚੁੱਪ ਰਹਿਣ ਤੋਂ ਬਾਅਦ ਕਹਿੰਦੀ, ਪਰ ਪਾਪਾ ਮੈਂ ਹੁਣ ਸੋਚ ਲਿਆ ਕਿ ਤੁਸੀਂ ਮੇਰੇ ਨਾਲ ਹੀ ਚੱਲੋਗੇ। ਇਹਨਾਂ ਦੇ ਕੋਲ ਮੈਂ ਹੁਣ ਤੁਹਾਨੂੰ ਹੋਰ ਜਲੀਲ ਨਹੀਂ ਹੋਣ ਦੇਵਾਂਗੀ। ਬੇਸ਼ੱਕ ਇਹਨਾਂ ਦੇ ਘਰ ਵਿੱਚ ਤੁਹਾਡੇ ਲਈ ਜਗ੍ਹਾ ਨਹੀਂ ਹੈ, ਪਰ ਮੇਰੇ ਘਰ ਵਿੱਚ ਤੁਹਾਡੇ ਲਈ ਬਹੁਤ ਜਗ੍ਹਾ ਹੈ ਤੇ ਇੱਕ ਗੱਲ ਹੋਰ, ਤੁਸੀਂ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਐਫ ਡੀ ਕਦੇ ਨਾ ਤੁੜਾਇਓ। ਆਪਣੀ ਧੀ ਦੀ ਗੱਲ ਸੁਣ ਕੇ ਉਹਨਾਂ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਆ ਗਈ। ਫਿਰ ਚਰਨਜੀਤ ਦੇ ਮੋਢੇ 'ਤੇ ਹੱਥ ਰੱਖ ਕੇ ਕਹਿੰਦੇ, ਚਲੋ ਬੇਟਾ, ਮੈਨੂੰ ਇਸ ਗੱਲ ਦੀ ਤਾਂ ਤਸੱਲੀ ਹੋ ਗਈ ਕਿ ਇਸ ਉਮਰ ਵਿੱਚ ਮੇਰੇ ਪੁੱਤ ਨਹੀਂ ਤਾਂ ਮੇਰੀ ਧੀ ਮੈਨੂੰ ਆਪਣੇ ਘਰ ਵਿੱਚ ਜ਼ਰੂਰ ਰੱਖ ਲਵੇਗੀ। ਪਰ ਬੇਟਾ ਤੂੰ ਸੋਚ ਉਹਨਾਂ ਬਾਰੇ ਜਿਨ੍ਹਾਂ ਦਾ ਦੁੱਖ ਵੰਡਾਉਣ ਲਈ ਧੀਆਂ ਵੀ ਨਹੀਂ ਹੁੰਦੀਆਂ। ਗੁੱਸਾ ਨਾ ਕਰੀਂ ਬੇਟਾ, ਪਰ ਇੱਕ ਗੱਲ ਕਹਾਂ, ਮੈਂ ਤੇਰੇ ਤੇਰਾ ਪਿਓ ਹਾਂ ਤੇਰੇ ਤੇ ਮੇਰੇ ਤੇਰੇ ਨਾਲ ਖੂਨ ਦਾ ਰਿਸ਼ਤਾ ਹੈ, ਇਸ ਲਈ ਤੈਨੂੰ ਮੇਰੇ ਮੇਰੇ ਨਾਲ ਹਮਦਰਦੀ ਹੋ ਰਹੀ ਹੈ। ਤੂੰ ਮੇਰੇ ਲਈ ਸਾਰੇ ਦੁੱਖ ਤੇ ਕਸ਼ਟ ਝੱਲਣ ਲਈ ਤਿਆਰ ਹੈ, ਪਰ ਤੂੰ ਕਦੇ ਇਸ ਤਰ੍ਹਾਂ ਆਪਣੇ ਸਹੁਰੇ ਲਈ ਵੀ ਸੋਚਿਆ ਬੇਟਾ? ਮੈਂ ਵੀ ਤੁਹਾਡੇ ਕੋਲ ਹੁਣ ਹੀ ਜਾ ਕੇ ਆਇਆ ਹਾਂ ਕਿ ਤੇਰਾ ਵਿਹਾਰ ਵੀ ਆਪਣੇ ਸਹੁਰੇ ਲਈ ਉਸੇ ਤਰ੍ਹਾਂ ਦਾ ਨਹੀਂ ਹੈ ਜਿਸ ਤਰ੍ਹਾਂ ਤੇਰੇ।
ਤੇਰੇ ਭਰਾਵਾਂ ਭਰਜਾਈਆਂ ਦਾ ਮੇਰੇ ਨਾਲ ਹੈ। ਕੀ ਤੂੰ ਵੀ ਆਪਣੇ ਸਹੁਰਿਆਂ ਦੀਆਂ ਜ਼ਰੂਰਤਾਂ ਦਾ ਖਿਆਲ ਰੱਖਿਆ ਹੈ? ਮੈਂ ਜਿੰਨੇ ਦਿਨ ਤੁਹਾਡੇ ਘਰੇ ਰਿਹਾ ਹਾਂ, ਆਪਣੇ ਤੇ ਤੇਰੇ ਸਹੁਰੇ ਵਿੱਚ ਜ਼ਮੀਨ ਅਸਮਾਨ ਦਾ ਫ਼ਰਕ ਮਹਿਸੂਸ ਕੀਤਾ। ਤੂੰ ਜਿਵੇਂ ਛੋਟੀਆਂ-ਛੋਟੀਆਂ ਗੱਲਾਂ 'ਤੇ ਉਸ ਦੀ ਬੇਇੱਜ਼ਤੀ ਕਰਦੀ ਸੀ, ਇਹ ਦੇਖ ਕੇ ਮੈਂ ਮੈਨੂੰ ਖੁਦ ਨੂੰ ਆਪਣੇ ਆਪ 'ਤੇ ਸ਼ਰਮ ਆਉਂਦੀ ਸੀ। ਅਸੀਂ ਤੁਹਾਨੂੰ ਇਸ ਤਰ੍ਹਾਂ ਦੇ ਸੰਸਕਾਰ ਤਾਂ ਨਹੀਂ ਦਿੱਤੇ ਸੀ। ਤੁਹਾਡੇ ਦੋਨਾਂ ਜੀਆਂ ਕਰਕੇ ਆਗਮ ਦੇ ਮਨ 'ਤੇ ਕੀ ਅਸਰ ਪੈਂਦਾ ਹੈ, ਤੁਸੀਂ ਕਦੇ ਇਹ ਸੋਚਿਆ? ਆਗਮ ਨੇ ਹੀ ਆਪਣੇ ਆਪ ਮੈਨੂੰ ਦੱਸਿਆ ਹੈ ਕਿ ਜਿਸ ਤਰ੍ਹਾਂ ਤੁਸੀਂ ਉਹਨਾਂ ਦੀ ਬੇਇੱਜ਼ਤੀ ਕਰਦੇ ਹੋ ਤਾਂ ਆਗਮ ਨੂੰ ਬਹੁਤ ਬੁਰਾ ਲੱਗਦਾ ਹੈ। ਬੇਸ਼ੱਕ ਉਹ ਤੁਹਾਡੇ ਤੋਂ ਡਰਦਾ ਤੁਹਾਨੂੰ ਕੁਝ ਨਹੀਂ ਕਹਿੰਦਾ, ਪਰ ਉਸ ਦੇ ਮਨ ਵਿੱਚ ਤੁਹਾਡੇ ਲਈ ਕਿੰਨੀ ਨਫ਼ਰਤ ਭਰ ਰਹੀ ਹੈ, ਇਸ ਬਾਰੇ ਤੁਸੀਂ ਕਦੇ ਸੋਚਿਆ ਹੈ? ਆਗਮ ਮੈਂ ਮੈਂ ਮੈਨੂੰ ਕਹਿੰਦਾ ਸੀ ਕਿ ਨਾਨਾ ਜੀ, ਮੈਂ ਵੀ ਵੱਡਾ ਹੋ ਕੇ ਆਪਣੀ ਮੰਮੀ ਪਾਪਾ ਨਾਲ ਇਸ ਤਰ੍ਹਾਂ ਹੀ ਕਰਿਆ ਕਰਾਂਗਾ। ਫਿਰ ਤੁਹਾਨੂੰ ਪਤਾ ਲੱਗੇਗਾ ਕਿ ਮਾਂ-ਪਿਓ ਨੂੰ ਦੁੱਖ ਦੇਣਾ ਕਿੰਨੀ ਗਲਤ ਗੱਲ ਹੁੰਦੀ ਹੈ। ਇਸ ਉਮਰ ਵਿੱਚ ਜਦੋਂ ਬੱਚਿਆਂ ਦੇ ਮਨ ਵਿੱਚ ਇਹ ਲਕੀਰਾਂ ਬਣ ਜਾਂਦੀਆਂ ਨੇ ਤਾਂ ਉਹ ਜ਼ਿੰਦਗੀ ਭਰ ਨਹੀਂ ਮਿਟਦੀਆਂ। ਬੇਟਾ, ਇੱਕ ਗੱਲ ਹੋਰ, ਤੂੰ ਤਾਂ ਮੈਨੂੰ ਆਉਣ ਵਾਲੇ ਸਮੇਂ ਲਈ ਐਫ ਡੀ ਨਾ ਤੁੜਾਉਣ ਲਈ ਕਹਿ ਪਰ ਰਹੀ ਹੈ, ਪਰ ਫਿਰ ਤੁਸੀਂ ਦੋਨਾਂ ਜੀਅ ਕਸ਼ਮੀਰ ਨੂੰ ਐਫ ਡੀ ਤੁੜਾਉਣ ਲਈ ਕਿਉਂ ਕਹਿ ਰਹੇ ਹੋ? ਤਾਂ ਇਹ ਕਿ ਉਹ ਉਹ ਵੀ ਪੈਸੇ ਦੇ ਕੇ ਤੁਹਾਡੇ ਮੁਸਤਾ ਮੁਹਤਾਜ ਹੋ ਜਾਵੇ। ਬੇਟਾ, ਅਖੀਰ 'ਤੇ ਮੈਂ ਤਾਂ ਇਹੀ ਤੁਹਾਨੂੰ ਕਹੂੰਗਾ ਕਿ ਜਿਸ ਤਰ੍ਹਾਂ ਮੈਨੂੰ ਮੇਰਾ ਦੁੱਖ ਮਹਿਸੂਸ ਹੁੰਦਾ, ਇਸ ਵਿੱਚੋਂ ਵੀ ਤਿਣਕਾ ਭਰ ਵੀ ਤੂੰ ਆਪਣੇ ਸਹੁਰੇ ਲਈ ਇਹ ਦੁੱਖ ਮਹਿਸੂਸ ਕਰਦੀ ਹੈ ਤਾਂ ਮੈਨੂੰ ਤੇਰੇ ਨਾਲ ਕੋਈ ਸ਼ਿਕਾਇਤ ਨਹੀਂ ਹੋਣੀ ਸੀ। ਹੁਣ ਤੂੰ ਮੇਰੀ ਗੱਲ ਮੰਨੇ ਜਾਂ ਨਾ ਮੰਨੇ, ਇਹ ਤੇਰੀ ਮਰਜ਼ੀ। ਚਰਨਜੀਤ ਆਪਣੇ ਪਾਪਾ ਦੀਆਂ ਗੱਲਾਂ ਸੁਣ ਕੇ ਬਹੁਤ ਪਰੇਸ਼ਾਨ ਹੋ ਗਈ ਤੇ ਉਹ ਚੁੱਪ ਕਰਕੇ ਉੱਥੋਂ ਉੱਠ ਕੇ ਚਲੀ ਗਈ। ਅਗਲੇ ਦਿਨ ਆਗਮ ਤੇ ਚਰਨਜੀਤ ਆਪਣੇ ਪਿੰਡ ਵਾਪਸ ਆ ਗਏ। ਸਾਰੇ ਰਾਹ ਉਹ ਉਸ ਦੇ ਦਿਮਾਗ ਵਿੱਚ ਵਿਚਾਰਾਂ ਦੀ ਉਥਲ-ਪੁਥਲ ਚੱਲਦੀ ਰਹੀ। ਘਰ ਪਹੁੰਚ ਕੇ ਉਸ ਉਹਨਾਂ ਨੇ ਆਪਣੇ ਸਹੁਰੇ ਦੇ ਪੈਰੀਂ ਹੱਥ ਲਾਏ। ਫਿਰ ਤੀਜੇ ਦਿਨ ਆਗਮ ਨੇ ਆਪਣੇ ਨਾਨਾ ਜੀ ਨੂੰ ਫੋਨ ਕੀਤਾ ਤੇ ਉਹ ਬਹੁਤ ਖੁਸ਼ ਲੱਗ ਰਿਹਾ ਸੀ। ਆਗਮ ਕਹਿੰਦਾ, ਨਾਨਾ ਜੀ, ਤੁਸੀਂ ਤਾਂ ਮੇਰੇ ਮੰਮੀ 'ਤੇ ਜਾਦੂ ਕਰ ਦਿੱਤਾ, ਉਹ ਬਿਲਕੁਲ ਬਦਲ ਗਈ। ਮੰਮੀ ਹੁਣ ਦਾਦਾ ਜੀ ਦਾ ਬਹੁਤ ਧਿਆਨ ਰੱਖਦੀ ਹੈ ਤੇ ਉਹਨਾਂ ਨਾਲ ਵਧੀਆ ਗੱਲਾਂ ਕਰਦੀ ਹੈ। ਨਾਨਾ ਜੀ, ਜੇ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ ਤਾਂ ਤੁਸੀਂ ਦਾਦਾ ਜੀ ਨਾਲ ਗੱਲ ਕਰ ਲਓ। ਕਹਿੰਦੇ ਹੋਏ ਆਗਮ ਨੇ ਫੋਨ ਆਪਣੇ ਦਾਦਾ ਜੀ ਨੂੰ ਫੜਾ ਦਿੱਤਾ। ਕਸ਼ਮੀਰ ਸਿੰਘ ਆਪਣੇ ਕੁੜਮ ਨੂੰ ਬਸ ਇੰਨਾ ਹੀ ਕਹਿ ਸਕੇ ਕਿ ਭਾਈ ਸਾਹਿਬ, ਤੁਸੀਂ ਮੇਰੀ ਨੂੰਹ ਨੂੰ ਮੇਰੀ ਧੀ ਬਣਾ ਕੇ ਭੇਜ ਦਿੱਤਾ।
ਮੇਰੇ ਕੋਲ ਇੰਨੇ ਸ਼ਬਦ ਨਹੀਂ ਕਿ ਮੈਂ ਜਿੰਨਾ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ ਕਰ ਸਕਾਂ। ਇਹ ਸੁਣ ਕੇ ਆਗਮ ਦੇ ਨਾਨਾ ਜੀ ਬਹੁਤ ਖੁਸ਼ ਹੋਏ ਅਤੇ ਫਿਰ ਉਹਨਾਂ ਨੇ ਆਪਣੇ ਨੂੰਹ ਅਤੇ ਪੁੱਤਾਂ ਨੂੰ ਬੁਲਾਇਆ ਅਤੇ ਉਹਨਾਂ ਦਾ ਧੰਨਵਾਦ ਕੀਤਾ। ਕਿਹਾ, ਬੇਟਾ, ਤੁਹਾਡੇ ਕਰਕੇ ਤੁਹਾਡੀ ਭੈਣ ਬਹੁਤ ਸਮਝਦਾਰ ਹੋ ਗਈ ਹੈ। ਇਹ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਤੁਹਾਡੇ ਚਾਰਾਂ ਦੀ ਸਹਾਇਤਾ ਤੋਂ ਬਿਨਾਂ ਭਲਾ ਮੈਂ ਆਪਣੀ ਧੀ ਨੂੰ ਸਹੀ ਰਸਤਾ 'ਤੇ ਕਿਵੇਂ ਕਿਵੇਂ ਲੈ ਕੇ ਆਉਂਦਾ। ਪਾਪਾ ਦੀ ਗੱਲ ਸੁਣ ਕੇ ਸਾਰੇ ਖੁਸ਼ ਹੋ ਗਏ। ਤਾਂ ਦੋਸਤੋ, ਮੇਰੀਆਂ ਭੈਣਾਂ ਅਤੇ ਭਰਾਵਾਂ ਨੂੰ ਇੰਨੀ ਬੇਨਤੀ ਹੈ ਕਿ ਜਦੋਂ ਮਾਂ ਪਿਓ ਬਜ਼ੁਰਗ ਹੋ ਜਾਣ ਤਾਂ ਉਹਨਾਂ ਨੂੰ ਫਾਲਤੂ ਸਮਝ ਕੇ ਉਹਨਾਂ ਦੀ ਉਹਨਾਂ ਨੂੰ ਸਾਡੀ ਕਦਰ ਵੀ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ। ਜੋ ਉਹਨਾਂ ਦੇ ਦਿਲ 'ਤੇ ਬੀਤਦੀ ਹੈ, ਉਹ ਆਪਾਂ ਕਦੇ ਨਹੀਂ ਮੈਂ ਸਮਝ ਸਕਦੇ। ਇਸ ਲਈ ਸਾਨੂੰ ਉਹਨਾਂ ਦੀ ਇੱਜ਼ਤ ਅਤੇ ਸਤਿਕਾਰ ਕਰਨਾ ਚਾਹੀਦਾ ਹੈ। ਖਾਸ ਕਰਕੇ ਔਰਤ ਨੂੰ, ਜੋ ਸਾਰਾ ਦਿਨ ਘਰ ਰਹਿੰਦੀ ਹੈ, ਉਸ ਨੂੰ ਚਾਹੀਦਾ ਹੈ ਕਿ ਆਪਣੇ ਸੱਸ ਸਹੁਰੇ ਦੀ ਕਦਰ ਕਰਨੀ, ਕਿਉਂਕਿ ਜਿਸ ਤਰ੍ਹਾਂ ਦੁੱਖ ਸਾਨੂੰ ਆਪਣੇ ਮਾਂ ਪਿਓ ਦਾ ਹੁੰਦਾ ਹੈ, ਉਸੇ ਤਰ੍ਹਾਂ ਹੀ ਸੱਸ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ, ਤਾਂ ਕਿ ਆਪਣੀ ਆਉਣ ਵਾਲੀਆਂ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚਾ ਸਕਣ। ਮਿਲਦੇ ਹਾਂ ਜੀ ਕਿਸੇ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।